ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਕੁਝ ਪੀਲੇ ਫਲਾਂ ਦੀ ਗੱਲ ਕਰਾਂਗੇ ਜਿਹੜੇ ਸਾਡੇ Cholesterol ਨੂੰ ਤਾਂ ਘੱਟ ਕਰਦੇ ਹੀ ਕਰਦੇ ਆ, ਇਹਦੇ ਨਾਲ ਨਾਲ ਸਾਡੇ ਦਿਲ ਦੀ ਸਿਹਤ ਲਈ ਵੀ ਬੜੇ ਵਧੀਆ ਮੰਨੇ ਗਏ ਆ। ਸੋ ਇਹਨਾਂ ਫਲਾਂ ਬਾਰੇ ਜਾਣਨ ਤੋਂ ਪਹਿਲਾਂ ਇੱਕ ਰਿਕੁਐਸਟ ਆ ਵੀ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਸਾਥੀਓ, ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ ਫਲ ਆ ਜਿਹੜੇ ਸਾਡੇ Cholesterol ਨੂੰ ਘੱਟ ਕਰਦੇ ਤੇ ਸਾਡੇ ਹਾਰਟ ਲਈ, ਦਿਲ ਲਈ ਬਹੁਤ ਵਧੀਆ। ਤੇ ਆ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸਾਥੀਓ, ਜੇ ਉਹ ਫਲਾਂ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਅਸੀਂ ਗੱਲ ਕਰਦੇ ਹਾਂ ਕੇਲਿਆਂ ਦੀ। ਦੋਸਤੋ, ਬਨਾਨਾ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਪੋਟਾਸ਼ੀਅਮ ਜ਼ਿਆਦਾ ਹੋਣ ਕਰਕੇ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਏ, ਬਲੱਡ ਪ੍ਰੈਸ਼ਰ ਨੂੰ ਹੇਠਾਂ ਲੈ ਕੇ ਆਉਂਦਾ। ਇਹਦੇ ਨਾਲ ਨਾਲ ਜਿਹੜਾ ਬਨਾਨਾ ਏ, ਬਨਾਨਾ ਇੱਕ ਨੈਚੁਰਲ ਵੇਜ਼ੋਡਾਇਲੇਟਰ ਹੁੰਦਾ ਏ, ਭਾਵ ਇਹ ਸਾਡੇ ਖੂਨ ਦੀਆਂ ਜਿਹੜੀਆਂ ਨਸਾਂ ਏ, ਧਮਣੀਆਂ ਏ, ਉਹਨਾਂ ਨੂੰ ਡਾਇਲੇਟ ਕਰਦਾ ਏ, ਰਿਲੈਕਸ ਕਰਦਾ ਏ, ਜਿਹਦੇ ਕਰਕੇ ਉਹਨਾਂ ਨਸਾਂ ਦੇ ਵਿੱਚ, ਖੂਨ ਦੀਆਂ ਨਸਾਂ 'ਚ ਜਿਹੜਾ ਬਲੱਡ ਫਲੋ ਆ ਉਹ ਬੜਾ ਵਧੀਆ ਤਰੀਕੇ ਨਾਲ ਈਜ਼ੀਲੀ ਜਿਹੜਾ ਬਲੱਡ ਫਲੋ ਵਹਿੰਦਾ ਏ ਤੇ ਸਾਡਾ ਬਲੱਡ ਪ੍ਰੈਸ਼ਰ ਵੀ ਜਿਹੜਾ ਆਟੋਮੈਟਿਕਲੀ ਉਹ ਘੱਟ ਹੋ ਜਾਂਦਾ। ਸੋ ਬਨਾਨਾ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ, ਇਹ LDL ਜਿਹੜਾ ਮਾੜਾ Cholesterol ਆ ਉਹਨੂੰ ਵੀ ਘੱਟ ਕਰਦਾ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਮੰਨਿਆ ਗਿਆ। ਰੋਜ਼ਾਨਾ ਅਸੀਂ ਇੱਕ ਜਾਂ ਦੋ ਦੀ ਗਿਣਤੀ 'ਚ ਕੇਲਿਆਂ ਦਾ ਸੇਵਨ ਕਰ ਸਕਦੇ ਹਾਂ। ਸਭ ਤੋਂ ਵਧੀਆ ਸਮਾਂ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਆ। ਪਰ ਸਾਥੀਓ, ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ ਜਾਂ ਜਿਹੜੇ ਆਪਦੇ ਭਾਰ ਨੂੰ ਘੱਟ ਕਰਨਾ ਚਾਹੁੰਦੇ, ਉਹ ਇਹਦਾ ਸੇਵਨ ਘੱਟ ਕਰਨ। ਬਾਕੀ ਜਿਹੜਾ ਜ਼ਿਆਦਾ ਹੋਇਆ ਪੱਕਿਆ ਕੇਲਾ ਹੁੰਦਾ ਏ, ਉਹਦਾ ਗਲਾਈਸੈਮਿਕ ਇੰਡੈਕਸ ਬਹੁਤ ਹੀ ਜ਼ਿਆਦਾ ਹੁੰਦਾ, ਜਿਹਦੇ ਕਰਕੇ ਸ਼ੂਗਰ ਦੇ ਮਰੀਜ਼ਾਂ ਦੀ ਜਿਹੜੀ ਬਲੱਡ ਸ਼ੂਗਰ ਆ ਉਹ ਵਧਣ ਦਾ ਖਤਰਾ ਬਣ ਜਾਂਦਾ। ਸੋ ਹਮੇਸ਼ਾ ਕਹਿ ਲਓ ਵੀ ਜ਼ਿਆਦਾ ਪੱਕਾ ਕੇਲਾ ਨਾ ਖਾਓ ਜਿਨ੍ਹਾਂ ਨੂੰ ਸ਼ੂਗਰ ਆ ਜਾਂ ਜਿਹੜੇ ਭਾਰ ਨੂੰ ਘੱਟ ਕਰਨਾ ਚਾਹੁੰਦੇ ਆ। ਸਾਥੀਓ, ਅਗਲਾ ਫਰੂਟ ਜਿਹੜਾ ਦਿਲ ਦੀ ਸਿਹਤ ਲਈ ਵਧੀਆ, ਸਾਡੇ Cholesterol ਨੂੰ ਵੀ ਘਟਾਉਂਦਾ, ਉਹ ਹੈਗਾ ਏ ਪਾਈਨਐਪਲ, ਅਨਾਨਾਸ। ਦੋਸਤੋ, ਅਨਾਨਾਸ ਦੇ ਵਿੱਚ ਬਰੋਮਲੇਨ ਨਾਂ ਦਾ ਇੱਕ ਐਂਜ਼ਾਈਮ ਪਾਇਆ ਜਾਂਦਾ ਏ ਜਿਹੜਾ ਸਾਡੇ ਹਾਰਟ ਵਾਸਤੇ, ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਤੇ ਬਰੋਮਲੇਨ ਸਾਡੇ ਜਿਹੜਾ ਖੂਨ ਦੀਆਂ ਨਸਾਂ ਏ, ਇਹਨਾਂ 'ਚ ਕਹਿ ਲਓ ਵੀ Cholesterol ਜੰਮਣ ਦੀ ਜਿਹੜੀ ਪ੍ਰਕਿਰਿਆ ਏ ਉਹਨੂੰ ਰੋਕਦਾ ਏ। ਸੋ ਇਹ Cholesterol ਜੰਮਣ ਤੋਂ ਰੋਕਦਾ, ਕਲੌਟ ਬਣਨ ਤੋਂ ਵੀ ਰੋਕਦਾ ਏ। ਇਹਦੇ ਨਾਲ ਨਾਲ ਅਨਾਨਾਸ ਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਏ, ਜਿਹੜਾ ਕਿ ਇੱਕ ਐਂਟੀਆਕਸੀਡੈਂਟ ਆ, ਜਿਹੜਾ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਸੋ ਅਨਾਨਾਸ 'ਚ ਫਾਈਬਰ ਵੀ ਬਹੁਤ ਜ਼ਿਆਦਾ ਪਾਇਆ ਜਾਂਦਾ ਏ, ਜਿਹੜਾ ਸਾਡੇ Cholesterol ਨੂੰ ਘੱਟ ਕਰਦਾ ਏ, ਮਾੜੇ Cholesterol ਨੂੰ। ਸੋ ਰੋਜ਼ਾਨਾ ਅਸੀਂ ਇੱਕ ਜਾਂ ਦੋ ਕਟੋਰੀ ਜਿਹੜੇ ਕੱਟੇ ਹੋਏ ਅਨਾਨਾਸ ਆ ਉਹਨਾਂ ਦਾ ਸੇਵਨ ਕਰ ਸਕਦੇ ਹਾਂ। ਪਰ ਇਹਨਾਂ ਦਾ ਵੀ ਜਿਹੜਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਹੁੰਦਾ, ਸੋ ਸ਼ੂਗਰ ਦੇ ਮਰੀਜ਼ਾਂ ਨੂੰ ਹਮੇਸ਼ਾ ਅਨਾਨਾਸ ਘੱਟ ਸੇਵਨ ਕਰਨ ਬਾਰੇ ਸਲਾਹ ਦਿੱਤੀ ਜਾਂਦੀ ਆ।
ਸੋ ਅਨਾਨਾਸ ਦਿਲ ਦੀ ਸਿਹਤ ਲਈ ਬੜਾ ਵਧੀਆ ਮੰਨਿਆ ਗਿਆ। ਦੋਸਤੋ, ਅਗਲਾ ਜਿਹੜਾ ਫਰੂਟ ਸਾਡੇ ਦਿਲ ਦੀ ਸਿਹਤ ਲਈ ਵਧੀਆ, ਉਹ ਹੈਗਾ ਨਿੰਬੂ। ਨਿੰਬੂ ਦੇ ਵਿੱਚ ਵਿਟਾਮਿਨ ਸੀ ਬਹੁਤ ਹੀ ਵਧੀਆ ਪਾਇਆ ਜਾਂਦਾ, ਜਿਹੜਾ ਸਾਡੇ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਂਦਾ ਏ, ਹਾਰਟ ਲਈ ਵਧੀਆ ਹੁੰਦਾ ਏ। ਇਹਦੇ ਨਾਲ ਨਾਲ ਨਿੰਬੂ ਦੇ ਵਿੱਚ ਜਿਹੜਾ ਪੈਕਟਿਨ ਨਾਂ ਦਾ ਇੱਕ ਫਾਈਬਰ ਪਾਇਆ ਜਾਂਦਾ ਏ, ਜਿਹੜਾ ਸਾਡੇ ਮਾੜੇ Cholesterol ਨੂੰ, LDL ਨੂੰ ਘੱਟ ਕਰਦਾ ਏ। ਸੋ ਨਿੰਬੂ ਨੂੰ ਅਸੀਂ ਨਿਚੋੜ ਕੇ ਪਾਣੀ 'ਚ ਵੀ ਖਾ ਸਕਦੇ ਹਾਂ, ਇਹਨੂੰ ਸਬਜ਼ੀ ਤੇ ਨਿਚੋੜ ਕੇ ਵੀ ਖਾ ਸਕਦੇ, ਸਲਾਦ ਤੇ ਨਿਚੋੜ ਕੇ ਵੀ ਖਾ ਸਕਦੇ ਹਾਂ। ਸੋ ਇਹ ਸਾਡੇ Cholesterol ਨੂੰ ਵੀ ਘਟਾਉਂਦਾ ਏ ਤੇ ਸਾਡੇ ਹਾਰਟ ਲਈ ਵੀ ਬਹੁਤ ਵਧੀਆ ਮੰਨਿਆ ਗਿਆ। ਤੇ ਸਾਥੀਓ, ਅਗਲਾ ਫਲ ਜਿਹੜਾ ਸਾਡੇ ਹਾਰਟ ਵਾਸਤੇ ਚੰਗਾ, ਉਹ ਹੈਗਾ ਔਰੇਂਜ, ਸੰਤਰਾ। ਦੋਸਤੋ, ਸੰਤਰੇ 'ਚ ਵਿਟਾਮਿਨ ਸੀ ਵੀ ਬੜਾ ਵਧੀਆ ਹੁੰਦਾ, ਜਿਹੜਾ ਆਕਸੀਡੇਟਿਵ ਡੈਮੇਜ ਨੂੰ ਘੱਟ ਕਰਦਾ ਏ, ਸਾਡੀਆਂ ਖੂਨ ਦੀਆਂ ਨਸਾਂ ਨੂੰ ਪ੍ਰੋਟੈਕਟ ਕਰਦਾ ਏ। ਇਹਦੇ ਨਾਲ ਨਾਲ ਸੰਤਰੇ 'ਚ ਪੋਟਾਸ਼ੀਅਮ ਦੀ ਮਾਤਰਾ ਵੀ ਬੜੀ ਵਧੀਆ ਹੁੰਦੀ ਆ, ਜਿਹੜਾ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦਾ, ਬਲੱਡ ਪ੍ਰੈਸ਼ਰ ਨੂੰ ਘਟਾਉਂਦਾ ਏ। ਤੇ ਸੰਤਰੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ ਏ। ਫਾਈਬਰ ਜ਼ਿਆਦਾ ਹੋਣ ਕਰਕੇ ਸਾਡੇ ਮਾੜੇ Cholesterol LDL ਨੂੰ ਘੱਟ ਕਰਦਾ ਏ। ਸੋ ਸੰਤਰਾ ਵੀ ਸਾਡੇ ਕਹਿ ਲਓ ਹਾਰਟ ਵਾਸਤੇ ਬੜਾ ਵਧੀਆ ਏ। ਇਹਦੇ ਨਾਲ ਨਾਲ ਸੰਤਰੇ ਤੇ ਨਿੰਬੂ ਦੋਵਾਂ ਦੇ ਵਿੱਚ ਫਲੇਵੋਨੋਇਡਸ ਐਂਟੀਆਕਸੀਡੈਂਟ ਪਾਏ ਜਾਂਦੇ ਆ, ਜਿਹੜੇ ਸਾਡੇ ਹਾਰਟ ਲਈ ਵੀ ਵਧੀਆ ਏ, ਸਾਡੀਆਂ ਜਿਹੜੀਆਂ ਨਸਾਂ ਉਹਨਾਂ ਨੂੰ ਵੀ ਸਟਰੋਂਗ ਬਣਾਉਂਦੇ ਆ, ਤਾਕਤਵਰ ਬਣਾਉਂਦੇ। ਸਾਡੇ ਹਾਰਟ ਦੀ ਸਿਹਤ ਲਈ ਬਹੁਤ ਵਧੀਆ ਮੰਨੇ ਗਏ ਦੋਵੇਂ ਫਲ, ਨਿੰਬੂ ਤੇ ਸੰਤਰਾ। ਤੇ ਦੋਸਤੋ, ਸੰਤਰੇ ਦਾ ਸੇਵਨ ਅਸੀਂ ਵੈਸੇ ਵੀ ਇਹਨੂੰ ਸਿੱਧਾ ਵੀ ਖਾ ਸਕਦੇ ਹਾਂ, ਪਰ ਇਹਦਾ ਜਿਹੜਾ ਜੂਸ ਕੱਢ ਕੇ ਪੀਣਾ ਉਹ ਵੀ ਪੀ ਸਕਦੇ ਹਾਂ। ਪਰ ਧਿਆਨ ਦੇਣ ਦੀ ਗੱਲ ਇਹ ਆ ਵੀ ਜਿਹੜਾ ਸੰਤਰੇ ਦਾ ਜੂਸ ਆ, ਉਹ ਪੈਕਟ ਬੰਦ ਨਾ ਪੀਓ, ਕਿਉਂਕਿ ਜਿਹੜਾ ਪੈਕਟ ਬੰਦ ਜੂਸ ਆਉਂਦਾ ਏ, ਉਹਦੇ ਵਿੱਚ ਆਰਟੀਫਿਸ਼ੀਅਲ ਫਲੇਵਰ ਪਾਏ ਜਾਂਦੇ ਆ, ਪ੍ਰੀਜ਼ਰਵੇਟਿਵਸ ਹੁੰਦੇ ਆ, ਮਾੜੇ ਕੈਮੀਕਲ ਹੁੰਦੇ ਆ, ਸ਼ੂਗਰ ਵੀ ਜ਼ਿਆਦਾ ਐਡ ਕੀਤੀ ਹੁੰਦੀ, ਜਿਹਦੇ ਕਰਕੇ ਸਾਡੀ ਸਿਹਤ ਨੂੰ ਨੁਕਸਾਨ ਹੀ ਪਹੁੰਚੂ, ਕੋਈ ਫਾਇਦਾ ਨਹੀਂ ਮਿਲੂ। ਸੋ ਜੇ ਸੰਤਰੇ ਦਾ ਜੂਸ ਪੀਣਾ ਤਾਂ ਤਾਜ਼ੇ ਸੰਤਰੇ ਦਾ ਪੀਓ ਜਾਂ ਐਜ਼ it is ਸੰਤਰੇ ਨੂੰ ਉਵੇਂ ਹੀ ਖਾਓ ਛਿੱਲ ਕੇ। ਸਾਥੀਓ, ਅਗਲਾ ਫਰੂਟ ਜਿਹੜਾ ਸਾਡੇ ਦਿਲ ਦੀ ਸਿਹਤ ਲਈ ਵਧੀਆ, ਉਹ ਹੈਗੇ ਆ ਅੰਬ। ਦੋਸਤੋ, ਅੰਬਾਂ ਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਏ। ਇਹਦੇ ਨਾਲ ਨਾਲ ਇਹਨਾਂ 'ਚ ਬੀਟਾ ਕੈਰੋਟੀਨ ਨਾਂ ਦੇ ਐਂਟੀਆਕਸੀਡੈਂਟ ਪਾਏ ਜਾਂਦੇ। ਸੋ ਵਿਟਾਮਿਨ ਸੀ ਤੇ ਬੀਟਾ ਕੈਰੋਟੀਨ ਦੋਵੇਂ ਹੀ ਕਹਿ ਲਓ ਵੀ ਆਕਸੀਡੇਟਿਵ ਡੈਮੇਜ ਤੋਂ, ਆਕਸੀਡੇਟਿਵ ਸਟ੍ਰੈਸ ਤੋਂ ਸਾਡੇ ਹਾਰਟ ਨੂੰ ਬਚਾ ਕੇ ਰੱਖਦੇ ਆ। ਇਹਦੇ ਨਾਲ ਨਾਲ ਬੀਟਾ ਕੈਰੋਟੀਨ ਵਿਟਾਮਿਨ ਏ ਦੀ ਹੋਈ ਫਾਰਮ ਹੁੰਦੀ ਆ। ਸੋ ਇਹ ਆਕਸੀਡਾਈਜ਼ ਹੋਣ ਤੋਂ ਰੋਕਦਾ ਏ Cholesterol ਨੂੰ ਸਾਡੀਆਂ ਨਸਾਂ 'ਚ, ਜਿਹਦੇ ਕਰਕੇ ਕਲੌਟ ਬਣਨ ਦੀ ਜਿਹੜੀ ਪਰੇਸ਼ਾਨੀ ਆ ਉਸ ਤੋਂ ਬਚਾ ਕੇ ਰੱਖਦਾ ਏ ਜਿਹੜਾ ਅੰਬ ਹੁੰਦਾ। ਸੋ ਅੰਬ ਦੇ ਵਿੱਚ ਫਾਈਬਰ ਵੀ ਬਹੁਤ ਜ਼ਿਆਦਾ ਹੁੰਦਾ ਏ, ਜਿਹੜਾ ਸਾਡੇ ਮਾੜੇ Cholesterol LDL ਨੂੰ ਘੱਟ ਕਰਦਾ। ਸੋ ਅੰਬ ਅਸੀਂ ਕਹਿ ਲਓ ਵੀ ਇਹਨੂੰ ਅਸੀਂ ਨਿਰਣੇ ਕਾਲਜੇ ਵੀ ਇਹਦਾ ਸੇਵਨ ਕਰ ਸਕਦੇ ਹਾਂ, ਦੁਪਹਿਰ ਵੇਲੇ ਵੀ ਖਾ ਸਕਦੇ ਹਾਂ। ਸੋ ਮੈਂਗੋ ਵੀ ਸਾਨੂੰ Cholesterol ਘਟਾਉਣ 'ਚ ਸਹਾਇਤਾ ਕਰਦੇ ਆ, ਸਾਡੇ ਹਾਰਟ ਦੀ ਸਿਹਤ ਲਈ ਵਧੀਆ। ਪਰ ਸ਼ੂਗਰ ਦੇ ਮਰੀਜ਼ ਇਹਨਾਂ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ, ਕਿਉਂਕਿ ਅੰਬ ਵੀ ਸ਼ੂਗਰ ਨੂੰ ਵਧਾ ਸਕਦਾ।
ਤੇ ਸਾਥੀਓ, ਅਗਲਾ ਫਲ ਜਿਹੜਾ ਹੈਗਾ ਪਪੀਤਾ, ਉਹ ਸਾਡੇ ਦਿਲ ਦੀ ਸਿਹਤ ਲਈ ਵੀ ਵਧੀਆ ਤੇ ਸ਼ੂਗਰ ਦੇ ਮਰੀਜ਼ ਵੀ ਇਹਨੂੰ ਖਾ ਸਕਦੇ ਆ। ਪਪੀਤੇ ਦੇ ਵਿੱਚ ਫੋਲੇਟ ਨਾਂ ਦਾ ਇੱਕ ਪਦਾਰਥ ਪਾਇਆ ਜਾਂਦਾ ਹੈ, ਜਿਹੜਾ ਹੋਮੋਸਿਸਟੀਨ ਨੂੰ ਬਣਨ ਤੋਂ ਰੋਕਦਾ ਸਾਡੇ ਸਰੀਰ 'ਚ। ਹੋਮੋਸਿਸਟੀਨ ਸਾਡੇ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵਧਾਉਂਦਾ ਹੈ। ਸੋ ਜੇ ਅਸੀਂ ਪਪੀਤਾ ਖਾਵਾਂਗੇ, ਇਹਦੇ ਵਿਚਲਾ ਫੋਲੇਟ ਆ, ਉਹ ਹੋਮੋਸਿਸਟੀਨ ਬਣਨ ਨੂੰ ਰੋਕਦਾ ਏ। ਇਹਦੇ ਨਾਲ ਨਾਲ ਪਪੀਤੇ ਦੇ ਵਿੱਚ ਵੀ ਜਿਹੜੇ ਬੀਟਾ ਕੈਰੋਟੀਨ ਨਾਂ ਦੇ ਐਂਟੀਆਕਸੀਡੈਂਟ ਵੀ ਪਾਏ ਜਾਂਦੇ ਆ, ਜਿਹੜੇ ਸਾਡੇ ਦਿਲ ਦੀ ਸਿਹਤ ਲਈ ਬੜੇ ਵਧੀਆ ਏ, ਹਾਰਟ ਦੇ ਆਕਸੀਡੇਟਿਵ ਡੈਮੇਜ ਨੂੰ ਘੱਟ ਕਰਦੇ ਆ। ਤੇ ਪਪੀਤੇ ਵਿਚਲਾ ਵੀ ਜਿਹੜਾ ਫਾਈਬਰ ਆ, ਉਹ ਸਾਡੇ ਮਾੜੇ Cholesterol LDL ਨੂੰ ਘੱਟ ਕਰਦਾ। ਤੇ ਸਾਥੀਓ, ਪਪੀਤਾ ਅਸੀਂ ਕੱਚਾ ਇਹਦਾ ਸਬਜ਼ੀ ਬਣਾ ਕੇ ਵੀ ਸੇਵਨ ਕਰ ਸਕਦੇ ਹਾਂ, ਇਹਨੂੰ ਪੱਕਾ ਵੀ ਖਾ ਸਕਦੇ ਹਾਂ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਵਧੀਆ, ਕਿਉਂਕਿ ਇਹਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ, ਉਹ ਬਹੁਤ ਘੱਟ ਹੁੰਦਾ। ਇਸ ਤੋਂ ਇਲਾਵਾ ਪੀਲੀ ਸ਼ਿਮਲਾ ਮਿਰਚ ਆ ਜਿਹੜੀ, ਯੈਲੋ ਬੈਲ ਪੇਪਰ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਸਾਡੇ ਹਾਰਟ ਲਈ ਬਹੁਤ ਵਧੀਆ। ਇਹਦੇ ਵਿੱਚ ਕੈਰੋਟੀਨੋਇਡਸ ਨਾਂ ਦੇ ਐਂਟੀਆਕਸੀਡੈਂਟ ਪਾਏ ਜਾਂਦੇ ਆ, ਜਿਹੜੇ ਸਾਡੇ ਹਾਰਟ ਲਈ ਬਹੁਤ ਵਧੀਆ ਹੁੰਦੇ। ਫਾਈਬਰ ਦੀ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਆ ਸ਼ਿਮਲਾ ਮਿਰਚ ਪੀਲੀ 'ਚ, ਤੇ ਵਿਟਾਮਿਨ ਈ ਵੀ ਬਹੁਤ ਵਧੀਆ ਹੁੰਦਾ। ਸੋ ਓਵਰਆਲ ਇਹ ਵੀ ਸਾਡੇ ਹਾਰਟ ਨੂੰ ਬਚਾ ਕੇ ਰੱਖਦਾ ਏ, ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਘੱਟ ਕਰਦਾ। ਸੋ ਦੋਸਤੋ, ਇਹ ਜਿਹੜੇ ਫਰੂਟ ਤੁਹਾਨੂੰ ਦੱਸੇ ਆ, ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ, ਇਹ ਸਾਰੇ ਪੀਲੇ ਫਲ। ਸੋ ਇਹਨਾਂ ਦਾ ਇਸਤੇਮਾਲ ਜ਼ਰੂਰ ਕਰੋ। ਜੇ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਏ ਤਾਂ ਜ਼ਰੂਰ ਇਹਨਾਂ ਦਾ ਇਸਤੇਮਾਲ ਕਰੋ, ਜਾਂ Cholesterol ਵੱਧਦਾ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਭੇਜਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।